ਜਿਹੜਾ ਇਹ ਬੰਦ ਦਾ ਸੱਦਾ, ਜਿਹੜੇ ਕਿਸਾਨ ਆ ਉਹ ਸਮਾਜ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਲੜਨ ਵਾਲੀਆਂ ਉਹਨਾਂ ਨੂੰ ਨਾਲ ਲੈ ਕੇ ਇਹ ਜਿਹੜਾ ਸੱਦਾ ਦਿੱਤਾ ਆ, ਚਾਹੇ ਉਹ ਟਰਾਂਸਪੋਰਟ ਹੋਵੇ, ਚਾਹੇ ਵਪਾਰੀ ਵਰਗ ਹੋਵੇ, ਚਾਹੇ ਆੜ੍ਹਤੀਏ ਹੋਣ, ਚਾਹੇ ਸਾਰੇ ਸ਼ਹਿਰੀਆਂ ਨੂੰ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਹ ਸੱਦਾ ਦਿੱਤਾ ਗਿਆ ਕਿ ਜਿਹੜਾ ਇਹ ਕਿਸਾਨ ਅੰਦੋਲਨ ਚੱਲਦਾ ਇਹ ਸਾਰਿਆਂ ਤੇ ਅਸਰ ਪਾਊਗਾ ਜੇ ਇਹ ਇਹ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾ ਰਹੀਆਂ। ਮਤਲਬ ਸਰਕਾਰਾਂ ਦਾ ਇਹ ਰੋਲ ਆ, ਇੱਕ ਰੋਲ ਆ ਕਿ ਜਿਹੜੀ ਕਿਸਾਨ ਜਥੇ ਜਥੇਬੰਦੀ ਲੜ ਰਹੀ ਆ ਜਾਂ ਕੋਈ ਹੋਰ ਵਰਗ ਲੜ ਰਿਹਾ, ਇਸ ਘੋਲ ਨੂੰ ਇੰਨਾ ਲਮਕਾ ਦਿਓ, ਇੰਨਾ ਥਕਾ ਦਿਓ, ਅਕਾ ਦਿਓ ਕਿ ਉਹ ਲੜਨ ਤੋਂ ਜਿਹੜੇ ਲੋਕੀ ਉਹ ਪਿੱਛੇ ਹਟ ਜਾਣ। ਪਰ ਇਹ ਆ ਵੀ ਇਹ ਕਿਸਾਨ ਜਥੇਬੰਦੀਆਂ ਜਿਹੜੀਆਂ, ਜਿਹਦੇ ਵਿੱਚੋਂ ਜਗਜੀਤ ਸਿੰਘ ਡੱਲੇਵਾਲ ਮਰ ਮਰ ਤੇ ਬੈਠੇ ਆ, ਲੜਾਂਗੇ ਉਦ ਤੱਕ ਲੜਾਂਗੇ ਜਦ ਤੱਕ ਜਿਹੜੀ ਜਿੱਤ ਆ ਉਹ ਹਾਸਲ ਨਹੀਂ ਹੋ ਜਾਂਦੀ। ਦੇਸ਼ ਭਰ ਦੇ ਵਿੱਚੋਂ ਜਿਹੜੇ ਲੋਕ ਆ ਉਹ ਲੜ ਰਹੇ ਆ। ਜੇ ਇਹ ਕਿਸਾਨ ਅੰਦੋਲਨ ਹਰਦਾ ਤੇ ਬੀਜੇਪੀ ਦੀਆਂ ਜਿਹੜੀਆਂ ਉਹ ਬਾਗਾਂ ਖੁੱਲੀਆਂ ਹੋ ਜਾਣਗੀਆਂ। ਕਿਸਾਨ ਜਥੇਬੰਦੀਆਂ ਨੇ ਤਿੰਨ ਸਾਲ ਪਹਿਲਾਂ ਵੀ ਇਸ ਮੋਦੀ ਸਰਕਾਰ ਦੀਆਂ ਗੋਡਣੀਆਂ ਲਵਾਈਆਂ ਸੀਆਂ ਤੇ ਹੁਣ ਫੇਰ ਜਿਹੜਾ ਡਟ ਕੇ ਅਸੀਂ ਖੜਾਂਗੇ, ਇਹ ਇਹ ਜਿਹੜਾ ਹੈਗੀਆਂ ਮੰਗਾਂ ਬਣਵਾ ਕੇ ਪਿੱਛੇ ਹਟਾਂਗੇ, ਇਹ ਤੋਂ ਬਗੈਰ ਅਸੀਂ ਪਿੱਛੇ ਨਹੀਂ ਹਟਦੇ।
ਕੀ ਜੋ ਤੀਹ ਤਰੀਕ ਨੂੰ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਹ ਆਵਾਜਾਈ ਬੰਦ ਕੀਤੀ ਜਾਏਗੀ ਕਿ ਪੂਰਾ ਪੰਜਾਬ ਬੰਦ ਕੀਤਾ?
ਪੰਜਾਬ ਬੰਦ ਦਾ ਸੱਦਾ ਜੀ ਸਾਡਾ, ਪੰਜਾਬ ਬੰਦ ਵੀ ਅਸੀਂ ਕਹਿੰਦੇ ਵੀ ਸਾਰੇ ਕਾਰੋਬਾਰ ਜਿਹੜੇ ਆ ਉਸ ਦਿਨ ਬੰਦ ਕੀਤੇ ਜਾਣ। ਅਸੀਂ ਉਸ ਦਿਨ ਜਿਹੜਾ ਪੁਰਹੀਰਾ ਚੌਕ ਆ ਇਹਦੇ ਵਿੱਚ ਇੱਕ ਵੱਡਾ ਜਾਮ ਵੀ ਇਹਦਾ ਜਿਹੜਾ ਲਾਇਆ ਜਾਊਗਾ, ਜਿੱਥੋਂ ਮੇਨ ਸਾਰਾ ਜਿਹੜਾ ਇਹ ਟ੍ਰੈਫਿਕ ਚੱਲਦਾ। ਸਾਰੀਆਂ ਅੱਜ ਟਰਾਂਸਪੋਰਟਾਂ ਨੂੰ ਸੱਦਾ ਦੇ ਕੇ ਆਏ ਆ, ਸਾਰੀਆਂ ਜਿਹੜੀਆਂ ਟੈਕਸੀ ਯੂਨੀਅਨ ਉਹਨਾਂ ਨੂੰ ਕਿਹਾ, ਸਾਰੇ ਜਿਹੜੇ ਆੜ੍ਹਤੀਏ ਉਹਨਾਂ ਨੂੰ ਕਿਹਾ, ਸਾਰੇ ਕਾਰੋਬਾਰੀਆਂ ਨੂੰ ਕਿਹਾ ਵੀ ਸਾਡਾ ਸਾਥ ਆਓ। ਇਕੱਲੇ ਇਕੱਲੇ ਲੜ ਕੇ ਆਪਾਂ ਜਿੱਤ ਹਾਸਲ ਨਹੀਂ ਕਰ ਸਕਦੇ, ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ, ਤਦੋਂ ਇਹ ਜਿਹੜਾ ਮਸਲਾ ਹੈ ਹੱਲ ਹੋ ਸਕਣਾ। ਜਗਜੀਤ ਡੱਲੇਵਾਲ ਦੀ ਇਹਨਾਂ ਨੇ ਦੱਸਿਆ ਜਿੱਦਾਂ ਮਨਜੀਤ ਸਿੰਘ ਰਾਏ ਹੋਣੀ, ਉਹਨਾਂ ਦੀ ਸਿਹਤ ਜਿਹੜੀ ਜ਼ਿਆਦਾ ਕਮਜ਼ੋਰ ਆ, ਉਹ ਕੈਂਸਰ ਦੇ ਮਰੀਜ਼ ਆ, ਕੈਂਸਰ ਦੇ ਮਰੀਜ਼ ਆ। ਲੰਮਾ ਟਾਈਮ ਹੋ ਗਿਆ ਉਹਨਾਂ ਨੂੰ ਜਿਹੜਾ ਇਹ ਚੱਲਦਿਆਂ ਨੂੰ, ਬਹੁਤ ਦਿਨ ਹੋ ਜੇ ਜੇ ਨਾ ਇਹ ਮੰਗਾਂ ਮੰਨੀਆਂ ਗਈਆਂ ਉਹ ਬਹੁਤ ਦਿਨ ਕੱਟਣਗੇ ਨਹੀਂ। ਮਤਲਬ ਇਹ ਚਾਹੁੰਦੇ ਆ ਵੀ ਕਿਸਾਨੀ ਦੇ ਆਗੂ ਆ ਜਿਹੜੇ, ਜਿਨ੍ਹਾਂ ਦੇ ਕੋਲ ਜ਼ਿੰਦਗੀ ਦਾ ਤਜਰਬਾ, ਉਹ ਹੌਲੀ ਹੌਲੀ ਕਰਕੇ ਖਤਮ ਹੋ ਜਾਣ, ਪਰ ਇਹ ਹੋਣ ਨਹੀਂ ਦਿਆਂਗੇ।
ਦੇਖੋ, ਜਿਹੜਾ ਡੱਲੇਵਾਲ ਸਾਹਿਬ ਨੂੰ ਅੱਜ ਤੇਤੀਵਾਂ ਦਿਨ ਹੋ ਗਿਆ ਮਨ ਵਰਤੇ ਬੈਠੇ ਆ, ਔਰ ਜਿਹੜੀ ਭਾਰਤ ਸਰਕਾਰ ਹੈ ਉਹ ਘੇਸਲ ਵੱਟ ਕੇ ਬੈਠੀ ਹੈ। ਜਿਵੇਂ ਕਿ ਪਹਿਲਾਂ ਭਾਰਤ ਸਰਕਾਰ ਨੇ ਕਿਹਾ ਸੀਗਾ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਜਾ ਸਕਦੇ ਹੋ ਦਿੱਲੀ, ਇੱਕ ਸੌ ਇੱਕ ਦੇ ਜਥੇ ਭੇਜੇ, ਉਹ ਵੀ ਨਹੀਂ ਜਾਣ ਦਿੱਤੇ। ਸੋ ਰੋਸ ਵਜੋਂ ਇਹ ਜਿਹੜਾ ਪੰਜਾਬ ਬੰਦ ਦਾ ਸੱਦਾ ਅੱਜ ਦਿੱਤਾ ਗਿਆ ਹੈ ਆਪਣੇ ਤੀਹ ਤਰੀਕ ਦਾ, ਉਹਦੇ ਸੰਬੰਧ ਦੇ ਵਿੱਚ ਅੱਜ ਸਰਦਾਰ ਹਰਪਾਲ ਸਿੰਘ ਸੰਘਾ ਜੀ ਪ੍ਰੈਜ਼ੀਡੈਂਟ ਨੇ ਆਜ਼ਾਦ ਕਿਸਾਨ ਕਮੇਟੀ ਦੇ, ਇਹ ਮੇਰੇ ਨਾਲ ਨੇ। ਅਸੀਂ ਹੁਸ਼ਿਆਰਪੁਰ ਜਿਹੜੀ ਮਾਰਕੀਟ ਹੈ ਉਹਦੇ ਵਿੱਚ ਸਾਰਿਆਂ ਨੂੰ ਅਪੀਲ ਕਰਦੇ ਹਟੇ ਹਾਂ, ਜਿਹੜੇ ਟਰਾਂਸਪੋਰਟਰ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਔਰ ਸਾਰਿਆਂ ਨੇ ਸਾਨੂੰ ਯਕੀਨ ਦਵਾਇਆ, ਉਹ ਟੈਕਸੀ ਯੂਨੀਅਨ, ਉਹ ਸਾਡੇ ਆਟੋ ਰਿਕਸ਼ਾ ਯੂਨੀਅਨ, ਸਾਰਿਆਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਤੁਹਾਡੇ ਨਾਲ ਹਾਂ ਬਿਲਕੁਲ। ਔਰ ਜਿਹੜਾ ਤੀਹ ਤਰੀਕ ਨੂੰ ਸੱਤ ਵਜੇ ਤੋਂ ਚਾਰ ਵਜੇ ਤੱਕ ਬਿਲਕੁਲ ਮੁਕੰਮਲ ਬੰਦ ਰਹੇਗਾ ਪੰਜਾਬ। ਸੋ ਉਹਦੇ ਵਾਸਤੇ ਅਪੀਲ ਕਰਨ ਆਏ ਸੀਗੇ ਹੁਸ਼ਿਆਰਪੁਰ ਮਾਰਕੀਟ ਦੇ ਵਿੱਚ ਹੁਣ। ਸੋ ਉਹ ਅਪੀਲ ਕਰਦੇ ਹਟੇ ਆ ਤਾਂ ਸਾਨੂੰ ਵੱਡਾ ਸਹਿਯੋਗ ਮਿਲ ਰਿਹਾ। ਕੋ ਇਹ ਜਿਹੜੀ ਬੀਜੇਪੀ ਦੀ ਸਰਕਾਰ ਕੇਂਦਰ ਦੇ ਵਿੱਚ ਹੈ, ਉਹਦਾ ਚਿਹਰਾ ਸਾਹਮਣੇ ਆਇਆ, ਜਿਹੜੀ ਪੰਜਾਬ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹਦਾ ਚਿਹਰਾ ਸਾਹਮਣੇ ਆਇਆ। ਤੁਸੀਂ ਇਹ ਵੇਖੋ ਨਾ ਕਿ ਅਗਰ ਕੇਜਰੀਵਾਲ ਨੂੰ ਉੱਥੇ ਦਿੱਲੀ ਅਰੈਸਟ ਕਰਦੇ ਆ ਤੇ ਬਾਨਵੇਂ ਦੇ ਬਾਨਵੇਂ ਜਾ ਕੇ ਦਿੱਲੀ ਬਹਿ ਜਾਂਦੇ ਆ, ਪਰ ਅੱਜ ਗਿਆਰ੍ਹਵਾਂ ਮਹੀਨਾ ਚੱਲ ਰਿਹਾ ਇਸ ਅੰਦੋਲਨ ਚੱਲਦੇ ਨੂੰ, ਤੇਰਾਂ ਫਰਵਰੀ ਤੋਂ ਸਾਢੇ ਦਸ ਮਹੀਨੇ ਹੋ ਚੁੱਕੇ ਆ। ਸੋ ਇਹ ਮੈਂ ਕਹਾਂਗਾ ਕਿ ਪੰਜਾਬ ਸਰਕਾਰ ਦੇ ਜਿਹੜੇ ਬਾਨਵੇਂ ਗੁੰਗੇ ਦੇ ਗੁੰਗੇ, ਹੁਣ ਤਾਂ ਮੇਰੇ ਖਿਆਲ ਚੁਰਾਨਵੇਂ ਹੋ ਗਏ, ਇਹ ਗੁੰਗੇ ਦਿੱਲੀ ਜਾ ਕੇ ਬੋਲਣ ਨੂੰ ਤਿਆਰ ਨਹੀਂ। ਸਾਨੂੰ ਤਾਂ ਨਹੀਂ ਜਾਣ ਦਿੱਤਾ ਜਾਂਦਾ, ਪਰ ਇਹ ਜਾ ਕੇ ਤੇ ਬੋਲ ਸਕਦੇ ਨੇ, ਪਰ ਇਹ ਉੱਥੇ ਦਿੱਲੀ ਜਾਣ ਨੂੰ ਤਿਆਰ ਨਹੀਂ, ਕੋਈ ਪੰਜਾਬ ਦੀ ਗੱਲ ਕਰਨ ਨੂੰ, ਦੇਸ਼ ਦੇ ਕਿਸਾਨ ਦੀ ਗੱਲ ਕਰਨ ਨੂੰ ਤਿਆਰ ਨਹੀਂ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਦੋਵੇਂ ਸਰਕਾਰਾਂ ਦੀ ਮਿਲੀ ਭੁਗਤ, ਚਾਹੇ ਉਹ ਕੇਂਦਰ 'ਚ ਬੀਜੇਪੀ, ਜਿਹੜੀ ਹਰਿਆਣਾ ਦੀ ਡਬਲ ਇੰਜਨ ਦੀ ਸਰਕਾਰ ਬੀਜੇਪੀ ਦੀ, ਔਰ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ, ਇਹ ਮਿਲ ਕੇ ਕਿਸਾਨਾਂ ਨੂੰ ਖੱਜਲ ਕਰ ਰਹੇ ਨੇ, ਜਿਹਦੇ ਨਾਲ ਦੀਵਾਰਾਂ ਕਰ ਰੱਖੀਆਂ ਨੇ। ਸਾਨੂੰ ਆਪਣੀ ਰਾਜਧਾਨੀ ਨਹੀਂ ਜਾਣ ਦਿੱਤਾ ਜਾ ਰਿਹਾ, ਕਿਸਾਨ ਮਰਨ ਤੇ ਬੈਠੇ ਨੇ। ਸੋ ਉਹ ਅੱਜ ਤੇਤੀਵੇਂ ਦਿਨ 'ਚ ਨੇ, ਕ੍ਰਿਟੀਕਲ ਸਟੇਜ ਤੇ ਨੇ, ਅਠਾਰਾਂ ਕਿਲੋ ਵਜ਼ਨ ਘਟ ਗਿਆ ਉਹਨਾਂ ਦਾ, ਪਰ ਅੱਜ ਵੀ ਜਿਹੜੀ ਸਰਕਾਰ ਹੈ ਇੱਕ ਮੀਟਿੰਗ ਤੱਕ ਕਰਨੇ ਨੂੰ ਤਿਆਰ ਨਹੀਂ ਭਾਰਤ ਸਰਕਾਰ। ਇਹ ਪੋਜੀਸ਼ਨ ਹੈ।
ਮਨਜੀਤ ਜੀ, ਜੇ ਇਸ ਬੰਦ ਤੋਂ ਬਾਅਦ ਵੀ ਕੋਈ ਅਮਲ ਨਾ ਕੀਤਾ ਗਿਆ ਤਾਂ ਫਿਰ ਅੱਗੇ?
ਇਸ ਤੋਂ ਬਾਅਦ ਅਸੀਂ ਬੈਠਾਂਗੇ, ਰਣਨੀਤੀ ਤੈਅ ਕਰਾਂਗੇ। ਜਿਵੇਂ ਕਿ ਹੁਣ ਸਾਡੀ ਐਸਕੇਐਮ ਨਾਲ ਵੀ ਗੱਲ ਚੱਲ ਰਹੀ ਹੈ, ਉਹ ਵੀ ਜਥੇਬੰਦੀਆਂ ਸਾਡਾ ਕੋਆਪਰੇਟ ਕਰਨਗੀਆਂ, ਇਸ ਤੀਹ ਦੇ ਬੰਦ 'ਚ ਵੀ ਕਰਨਗੀਆਂ। ਉਹ ਏਕੇ ਵੱਲ ਨੂੰ ਵਧ ਰਹੇ ਆ। ਪੂਰੇ ਦੇਸ਼ ਦੇ ਕਿਸਾਨ ਇਕਜੁੱਟ ਹੋ ਕੇ ਫਿਰ ਸਾਰੇ ਦੇਸ਼ ਦੇ ਵਿੱਚੋਂ ਹੱਲਾ ਬੋਲਾਂਗੇ ਦਿੱਲੀ ਵੱਲ ਨੂੰ ਕੂਚ ਕਰਨ ਦਾ। ਜਿਹੜੇ ਸਟੇਟਾਂ 'ਚੋਂ ਨਹੀਂ ਆ ਸਕੇ ਹਲੇ ਸਾਥੀ, ਉਹ ਵੀ ਆਉਣਗੇ ਤੇ ਫਿਰ ਦਿੱਲੀ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰਾਂਗੇ।